ਕਿ ਬਾਹਰ ਸੰਤ ਆਏ ਹੋਏ ਆ, ਮੈਂ ਰੋਜ਼ ਉਹਨਾਂ ਕੋਲ ਕੀਰਤਨ ਸੁਣਨ ਜਾਂਦਾ ਵਾਂ, ਰੋਜ਼ਾਨਾ ਉਹਨਾਂ ਦੇ ਬਚਨ ਸੁਣਨ ਜਾਂਦਾ ਵਾਂ ਤੇ ਜਦੋਂ ਸਮਾਂ ਮਿਲ ਜਾਂਦਾ ਮੈਂ ਹੱਥੀਂ ਸੇਵਾ ਕਰਦਾ ਵਾਂ। ਅੱਗੋਂ ਹੱਸ ਕੇ ਕਹਿੰਦਾ, ਕਿਹੜੇ ਮਾੜੇ ਰਸਤੇ ਤੇ ਪੈ ਗਿਆ ਏ, ਆ ਤੇਰੀ ਉਮਰ ਸੰਗਤ ਵਿੱਚ ਜਾਣ ਵਾਲੀ ਆ, ਕੀਰਤਨ ਸੁਣਨ ਵਾਲੀ ਆ, 4 ਦਿਨ ਦੀ ਜ਼ਿੰਦਗੀ ਮਿਲੀ ਆ। ਤੇ ਉਹ ਬੜੀ ਅੱਗੋਂ ਨਿਮਰਤਾ ਨਾਲ ਕਹਿੰਦਾ ਵੀ ਜੇ ਤੂੰ ਵੀ ਮੇਰੇ ਨਾਲ ਚੱਲੇ ਨਾ, ਤੂੰ ਕਿੱਥੇ ਜਾਣਾ ਵਾ? ਉਹ ਦੂਸਰਾ ਅੱਗਿਓਂ ਦੱਸਦਾ ਵੀ ਮੈਂ ਤੇ ਇੱਕ ਵੈਸ਼ਿਆ ਕੋਲ ਜਾਣਾ, ਮੈਂ ਵੈਸ਼ਿਆ ਦੇ ਕੋਠੇ ਤੇ ਜਾਣਾ ਨੱਚਣ ਵਾਲੀ ਦੇ, ਤੇ ਬਹੁਤ ਉੱਥੇ ਆਨੰਦ ਆਉਂਦਾ ਵਾ। ਤੂੰ ਕਿਹੜੇ ਸਤਸੰਗ ਵਿੱਚ ਪਿਆ ਵਾ, ਤੂੰ ਵੀ ਮੇਰੇ ਨਾਲ ਚੱਲਿਆ ਕਰ। ਤੇ ਜਿਹੜਾ ਉਹ ਹੈਗਾ ਸੀ ਨਾ ਖੱਤਰੀ ਮੁੰਡਾ ਸੀ, ਉਹ ਕਹਿੰਦਾ ਵੀ ਤੂੰ ਅੱਜ ਮੇਰੇ ਨਾਲ ਸੰਗਤ ਵਿੱਚ ਚੱਲ ਕੇ ਦੇਖ, ਚੱਲੀਏ ਅੱਜ। ਤੇ ਉਹ ਕਹਿੰਦਾ ਵੀ ਹੈ ਨਾ, ਮੈਂ ਇਸ ਤਰ੍ਹਾਂ ਨਹੀਂ ਜਾਂਦਾ ਹੁੰਦਾ, ਤੂੰ ਇੱਦਾਂ ਕਰ, ਤੂੰ ਤਾਂ ਕਮਲਾ ਹੋ ਗਿਆ ਵਾ। ਗੱਲ ਕਰਦੇ ਕਰਦੇ ਕਈ ਦਿਨ ਤੱਕ ਦੋਨੋਂ ਜਿਹੜੇ ਸੀ ਨਾ ਘਰੋਂ ਇਕੱਠੇ ਨਿਕਲਦੇ ਆ, ਇੱਕੋ ਰਸਤੇ ਜਾਂਦੇ ਆ ਤੇ ਇੱਕ ਰਸਤਾ ਵਾਸਨਾ ਵਾਲੇ ਪਾਸੇ ਚਲਾ ਜਾਂਦਾ ਵਾ ਤੇ ਜਿਹੜਾ ਦੂਜਾ ਨਾ ਸੰਗਤ ਵਿੱਚ, ਉਹ ਸੰਗਤ ਜੀ ਉਹ ਸੰਗਤ ਵਿੱਚ ਚਲਿਆ ਜਾਂਦਾ। ਉਹ ਰੋਜ਼ ਕਹਿੰਦਾ ਵੀ ਬਚ ਜਾ। ਅਖੀਰ ਤੇ ਇੱਕ ਦਿਨ ਉਹ ਕਹਿੰਦਾ ਵੀ ਚੱਲ, ਤੂੰ ਰੋਜ਼ ਮੈਨੂੰ ਕਹਿਣਾ ਵਾ ਵੀ ਸੰਗਤ ਵਿੱਚ ਜਾਣ ਲਈ, ਆਪਾਂ ਤੇਰੀ ਜਿਹੜੀ ਆ ਨਾ ਸੰਗਤ ਦੀ ਪ੍ਰੀਖਿਆ ਲੈ ਹੀ ਲੈਂਦੇ ਆ, ਫਿਰ ਆਪਾਂ ਕਵਾਂਗੇ ਵੀ ਸੰਗਤ 'ਚ ਜਾਣਾ ਚੰਗਾ ਹੁੰਦਾ ਕਿ ਜਿਹੜਾ ਮੈਂ ਇੰਨਾ ਨਾਚ ਗਾਣਾ ਵੇਹਨਾ ਵਾਂ, ਮੈਂ ਇੰਨਾ ਆਨੰਦਿਤ ਹੁੰਨਾ ਉਹਦੇ ਨਾਲ, ਉਹਦੇ 'ਚ ਹੈਗਾ ਵਾ, ਅੱਜ ਆਪਾਂ ਤੇਰੀ ਸੰਗਤ ਦੀ ਪ੍ਰੀਖਿਆ ਲੈ ਲੈਂਦੇ ਹਾਂ। ਕਹਿੰਦਾ ਵੀ ਇਕੱਠੇ ਆਪਾਂ ਜਾਵਾਂਗੇ ਘਰੋਂ, ਇਸ ਜਗ੍ਹਾ ਤੇ ਵਾਪਸ ਜਿਹੜੇ ਨਾ ਆਪਾਂ ਮਿਲਾਂਗੇ, ਆਪਾਂ ਇੱਕ ਦਿਨ ਦਾ ਤਜਰਬਾ ਕਰਨਾ ਵਾ, ਤੈਨੂੰ ਸੰਗਤ ਕਰਨ ਨਾਲ ਕੀ ਮਿਲਿਆ ਤੇ ਮੈਨੂੰ ਇੱਥੇ ਨਾਚ ਗਾਣਾ ਵੇਖਣ ਨਾਲ ਕੀ ਮਿਲਿਆ। ਉਹ ਦੂਸਰਾ ਦੋਸਤ ਕਹਿੰਦਾ ਵੀ ਮੈਨੂੰ ਮਨਜ਼ੂਰ ਆ। ਤੇ ਉਹ ਗੁਰੂ ਪਿਆਰਿਓ ਉਹਨਾਂ ਨੇ ਥਾਂ ਮੁਕੱਰਰ ਕਰ ਲਿਆ ਵਾ, ਉਹਨਾਂ ਨੇ ਜਗ੍ਹਾ ਮੁਕੱਰਰ ਕਰ ਲਈ ਆ ਤੇ ਕਿਹਾ ਵੀ ਜੇ ਤੂੰ ਪਹਿਲਾਂ ਆ ਗਿਆ ਤਾਂ ਇੱਦਾਂ ਕਰੀਂ ਵੀ ਤੂੰ ਇੱਥੇ ਬੈਠ ਜੀਂ, ਤੇ ਜੇ ਮੈਂ ਪਹਿਲਾਂ ਆ ਗਿਆ ਤੇ ਫਿਰ ਮੈਂ ਬੈਠ ਜਾਊਂਗਾ, ਕਿਉਂਕਿ ਵਾਪਸ ਘਰ ਇਕੱਠੇ ਹੀ ਉਹ ਜਾਂਦੇ ਸਨ। ਦੋਨੋਂ ਚੱਲ ਪਏ ਆ। ਜਿਹੜਾ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਪਹੁੰਚਿਆ ਵਾ, ਉਹਨੇ ਕੀਰਤਨ ਸੁਣਿਆ ਵਾ, ਸੇਵਾ ਕੀਤੀ ਵਾ।